ਇਸ ਵੇਲੇ ਜੇ ਲੁਧਿਆਣੇ ਦੀ ਆਪਾਂ ਸਥਿਤੀ ਦੇਖੀਏ ਤਾਂ ਉੱਥੇ ਮੁਕਾਬਲਾ ਚਾਰ ਕੋਣਾ ਹੈ। ਜੀਵਨ ਗੁਪਤਾ ਜੀ ਦਾ ਪਿਛੋਕੜ ਆਰਐਸਐਸ ਨਾਲ ਜੁੜਿਆ ਹੋਇਆ ਹੈ, ਉਹਨੂੰ ਟਿਕਟ ਦੇ ਦਿੱਤੀ। ਸ਼ੁਰੂ ਦੇ ਵਿੱਚ ਇਉਂ ਲੱਗਦਾ ਸੀ ਕਿ ਭਾਰਤੀ ਜਨਤਾ ਪਾਰਟੀ ਦੀ ਕੰਪੇਨ ਜਿਹੜੀ ਹੈਗੀ ਕੋਈ ਬਹੁਤੀ ਚੱਲੀ ਨਹੀਂ, ਲੇਕਿਨ ਜਾਣਕਾਰੀ ਇਹ ਮਿਲੀ ਹੈ ਕਿ ਆਰਐਸਐਸ ਦੇ ਵਰਕਰ ਕਾਫੀ ਲੰਬੇ ਸਮੇਂ ਤੋਂ ਇਸ ਕੰਮ ਦੇ ਉੱਤੇ ਲੱਗੇ ਹੋਏ ਸੀ ਔਰ ਕੱਲ ਜਦੋਂ ਉਹਨਾਂ ਨੇ ਉੱਥੇ ਆਪਣਾ ਰੋਡ ਸ਼ੋਅ ਕੀਤਾ, ਉਸ ਰੋਡ ਸ਼ੋਅ ਦੇ ਦੌਰਾਨ ਪਤਾ ਲੱਗਦਾ ਸੀ ਕਿ ਕਾਫੀ ਮਤਲਬ ਉਹਨਾਂ ਨੂੰ ਵੀ ਹੁੰਗਾਰਾ ਮਿਲਿਆ। 2024 ਦੀਆਂ ਚੋਣਾਂ ਵੇਲੇ ਰਵਨੀਤ ਸਿੰਘ ਬਿੱਟੂ ਭਾਵੇਂ ਰਾਜਾ ਵੜਿੰਗ ਤੋਂ ਹਾਰ ਗਿਆ ਸੀ, ਲੇਕਿਨ ਲੁਧਿਆਣਾ ਸ਼ਹਿਰ ਦੀ ਜਿਹੜੀ ਇਹ ਪੱਛਮੀ ਹੈ, ਲੁਧਿਆਣਾ ਪੱਛਮੀ ਸੀਟ ਹੈ, ਇੱਥੋਂ ਉਹਦੀ ਲੀਡ ਕਾਫੀ ਵੱਡੀ ਸੀ। ਕੇਜਰੀਵਾਲ ਉਹਨਾਂ ਨੇ ਕਹਿ ਵੀ ਦਿੱਤਾ ਕਿ ਤੁਸੀਂ ਇਹਨਾਂ ਨੂੰ ਜਿਤਾ ਦਿਓ ਤੇ ਅਗਲੇ ਦਿਨ ਹੀ ਇਹਨਾਂ ਨੂੰ ਵਜ਼ੀਰ ਬਣਾ ਦਿਆਂਗੇ, ਕਿ ਤੁਹਾਨੂੰ ਅਸੀਂ ਵਜ਼ੀਰ ਬਣਾ ਦਿਆਂਗੇ ਔਰ ਉਹ ਸੀਟ ਜਿਹੜੀ ਖਾਲੀ ਹੋਊ ਉਹਦੇ ਤੇ ਕੋਈ ਹੋਰ ਖੜਾ ਹੋਊ। ਇਹੀ ਕਾਰਨ ਹੈ ਕਿ ਇਹਨਾਂ ਨੇ ਉੱਥੋਂ ਇਹਨੂੰ ਜਿਹੜਾ ਹੈਗਾ ਸੀਟ ਖਾਲੀ ਕਰਵਾਉਣ ਦੀ ਗੱਲ ਕੀਤੀ, ਤਾਂ ਟਿਕਟ ਜਿਹੜੀ ਹੈ ਸੰਜੀਵ ਅਰੋੜਾ ਨੂੰ ਦਿੱਤੀ ਹੈ। ਜਿਹੜੀ ਇਹ ਟਿਕਟ ਦਿੱਤੀ ਹੈ ਇਹ ਸੰਜੀਵ ਅਰੋੜਾ ਲਈ ਨਹੀਂ ਦਿੱਤੀ, ਇਹ ਅਸਲ ਦੇ ਵਿੱਚ ਸਿਸੋਦੀਆ ਸਾਹਿਬ ਜਾਂ ਕੇਜਰੀਵਾਲ ਸਾਹਿਬ ਦੀ ਥਾਂ ਦੇ ਉੱਤੇ ਉਹਨਾਂ ਨੂੰ ਪਾਰਲੀਮੈਂਟ 'ਚ ਭੇਜਣਾ, ਰਾਜ ਸਭਾ 'ਚ ਭੇਜਣਾ।
ਕੀ ਇਹ ਨਹੀਂ ਲੱਗਦਾ ਵੀ ਗੁਰਪ੍ਰੀਤ ਗੋਗੀ ਦੇ ਪਰਿਵਾਰ ਨੂੰ ਦੁਬਾਰਾ ਮੌਕਾ ਮਿਲਣਾ ਚਾਹੀਦਾ ਸੀ?
ਟਿਕਟ ਉਹਨਾਂ ਨੂੰ ਤਾਂ ਹੀ ਨਹੀਂ ਦਿੱਤੀ ਕਿਉਂਕਿ ਜੇ ਉਹਨਾਂ ਨੂੰ ਟਿਕਟ ਦੇ ਦਿੰਦੇ ਤਾਂ ਫਿਰ ਜਿਹੜੀ ਰਾਜ ਸਭਾ ਦੀ ਸੀਟ ਖਾਲੀ ਨਹੀਂ ਹੋਣੀ ਸੀ। ਮੇਨ ਮਕਸਦ ਰਾਜ ਸਭਾ ਦੀ ਸੀਟ ਖਾਲੀ ਕਰਵਾਉਣਾ ਸੀ। ਪੰਜਾਬ ਦੇ ਵਿੱਚ ਜਿਹੜੀ ਹੈਗੀ ਜਿਹੜੀ ਗੱਲ ਚੱਲ ਰਹੀ ਹੈ ਕਿ ਹਰ ਮਹਿਕਮੇ ਦੇ ਵਿੱਚ ਦਿੱਲੀ ਵਾਲੇ ਆ ਕੇ ਬੈਠੇ ਹੈ। ਸਵਾਲ ਇਹ ਪੈਦਾ ਹੁੰਦਾ ਕਿ ਕੀ ਪੰਜਾਬੀ ਐਡੀ ਬੇਕਾਰ ਹੈ ਕਿ ਪੰਜਾਬੀ ਆਪਣਾ ਆਪ ਨਹੀਂ ਸੰਭਾਲ ਸਕਦੇ? ਪੰਜਾਬ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਮਾਨ ਤਾਨ ਬਖਸ਼ਿਆ। ਮੇਰੀ ਸਮਝ ਹੈ ਕਿ ਜੇ ਆਮ ਆਦਮੀ ਪਾਰਟੀ ਦੇ ਪੈਰ ਲੱਗੇ ਤਾਂ ਪੰਜਾਬ 'ਚੋਂ ਹੀ ਲੱਗੇ ਸੀ, ਤੇ ਜੇ ਆਮ ਆਦਮੀ ਪਾਰਟੀ ਦਾ ਅੰਤ ਹੋਊਗਾ ਤਾਂ ਉਹ ਵੀ ਪੰਜਾਬ 'ਚੋਂ ਹੀ ਹੋਊਗਾ। ਭਗਵੰਤ ਮਾਨ ਹੋਰੀ ਬਿਲਕੁਲ ਉਹ ਹਾਈ ਕਮਾਂਡ ਦੇ ਨਾਲ ਹੈ, ਹਾਈ ਕਮਾਂਡ ਤੋਂ ਬਾਗੀ ਨਹੀਂ। ਪਰ ਸੁਰਿੰਦਰ ਜੀ, ਇਹ ਦੱਸੋ ਕਿ ਜਿਹੜਾ ਬੰਦਾ ਰਾਜ ਭਾਗ ਦੇ ਵਿੱਚ ਆਪ ਬੈਠਾ ਹੋਵੇ, ਜੇ ਉਹਦੇ ਕੰਮਕਾਜ ਦੇ ਵਿੱਚ ਦਖਲ ਹੋਵੇ, ਕਿਤੇ ਨਾ ਕਿਤੇ ਤਕਲੀਫ ਤਾਂ ਉਹਨੂੰ ਵੀ ਹੁੰਦੀ ਹੈ ਨਾ, ਉਹ ਬੋਲੇ ਭਾਵੇਂ ਨਾ ਬੋਲੇ। ਭਗਵੰਤ ਮਾਨ ਸਾਹਿਬ ਇਹ ਕਹਿੰਦੇ ਕਿ ਉਹਨਾਂ ਦੀ ਬਦੌਲਤ ਹੀ ਮੈਂ ਮੁੱਖ ਮੰਤਰੀ ਬਣਿਆ, ਪਰ ਇੱਕ ਗੱਲ ਯਾਦ ਰੱਖੋ, ਪੰਜਾਬ ਦੇ ਵਿੱਚ ਵੋਟ ਜਿਹੜੀ ਪਈ ਆ ਉਹ ਕੇਜਰੀਵਾਲ ਦੇ ਨਾਂ ਤੇ ਨਹੀਂ ਪਈ। ਕਿ ਜਿਹੜੀ ਅਕਾਲੀ ਦਲ ਦੀ ਅੰਦਰਲੀ ਫੁੱਟ ਹੈ, ਉਸ ਅੰਦਰਲੀ ਫੁੱਟ ਤੇ ਕਾਬੂ ਪਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਆਪਣਾ ਹੈੱਡਕੁਆਟਰ ਲੁਧਿਆਣਾ ਹੀ ਬਣਾਇਆ ਹੋਇਆ। ਤੁਸੀਂ ਦੇਖੋ ਕਿ ਜਿੰਨੇ ਵੀ ਬੰਦਿਆਂ ਨੂੰ ਜੁਆਇਨ ਕਰਵਾਇਆ ਜਾ ਰਿਹਾ ਹੈ ਉਹ ਸਾਰੇ ਦੇ ਸਾਰੇ ਲੁਧਿਆਣੇ ਹੀ ਜੁਆਇਨ ਕਰਵਾਏ ਜਾ ਰਹੇ ਹੈ, ਅੰਮ੍ਰਿਤਸਰ ਜਾਂ ਚੰਡੀਗੜ੍ਹ ਨਹੀਂ ਕਰਵਾਏ ਜਾ ਰਹੇ। ਤੇ ਜਿਨ੍ਹਾਂ ਲੋਕਾਂ ਨੂੰ ਜੁਆਇਨ ਕਰਵਾਇਆ ਵਾ ਉਹ ਵੀ ਕਾਫੀ ਮਹੱਤਵਪੂਰਨ ਹੈ। ਤਿੰਨ ਵੱਡੇ ਲੀਡਰ ਜਿਹੜੇ ਅਕਾਲੀ ਦਲ ਨਾਲ ਸੰਬੰਧਿਤ ਹੈ, ਜਿਵੇਂ ਕਿ ਠੰਡਲ ਸਾਹਿਬ ਹੋ ਗਏ, ਸੋਹਣ ਸਿੰਘ ਠੰਡਲ ਹੋ ਗਿਆ, ਮਲੂਕਾ ਸਾਹਿਬ ਹੋ ਗਏ, ਅਨਿਲ ਜੋਸ਼ੀ ਸਾਹਿਬ ਹੋ ਗਏ ਅੰਮ੍ਰਿਤਸਰ ਤੋਂ। ਤਿੰਨ ਤਾਂ ਉਹ ਬੰਦੇ ਆ ਜਿਹੜੇ ਪੁਰਾਣੇ ਛੱਡ ਕੇ ਗਏ ਸੀ, ਉਹ ਨਾਲ ਆ ਗਏ। ਇੱਕ ਚੌਥੀ ਬੜੀ ਮਹੱਤਵਪੂਰਨ ਪ੍ਰਾਪਤੀ ਹੈ ਅਕਾਲੀ ਦਲ ਦੀ, ਉਹ ਕਿ ਬੀਬੀ ਜਿਹੜੀ ਉਹ ਮਲਹੋਤਰਾ ਸੀ, ਪ੍ਰੀਤੀ ਮਲਹੋਤਰਾ, ਜਿਹੜੀ ਇਹਨਾਂ ਦੀ ਵੂਮਨ ਵਿੰਗ ਦੀ ਪ੍ਰਧਾਨ ਸੀ ਆਮ ਆਦਮੀ ਪਾਰਟੀ ਦੀ, ਤਾਂ ਉਹ ਬੀਬੀ ਵੀ ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਜੁਆਇਨ ਕਰ ਗਈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ RMB television ਦੇ ਨਾਲ। ਮੈਂ ਸੁਰਿੰਦਰ ਕੰਬੋਜ। ਗੱਲ ਕਰਦੇ ਹਾਂ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਦੀ। ਸਿਆਸਤ ਦੀ ਕੁਰਸੀ ਕਿਸ ਦੇ ਹੱਥ ਲੱਗਦੀ, ਕੌਣ ਜਿੱਤਦਾ ਤੇ ਕੌਣ ਹਾਰਦਾ, ਉਸੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਦੇਖਦੇ ਹੋ ਜੀ, ਪੂਰੇ ਪੰਜਾਬ ਦੀ ਨਿਗਾਹ ਅੱਜ ਲੁਧਿਆਣਾ ਵੈਸਟ ਜਿਮਨੀ ਚੋਣ ਤੇ ਹੈ?
ਅਸਲ ਦੇ ਵਿੱਚ ਇਹ ਚੋਣ ਅਜਿਹੀ ਹੈ, ਇਹਦਾ ਨਾ ਕੋਈ ਫਾਇਦਾ ਹੋਣਾ ਨਾ ਨੁਕਸਾਨ ਹੋਣਾ। ਆਮ ਆਦਮੀ ਪਾਰਟੀ ਦੇ ਕੋਲੇ ਬਹੁਤ ਵੱਡਾ ਬਹੁਮਤ ਹੈ। ਜੇ ਉਹ ਇਹ ਸੀਟ ਜਿੱਤ ਜਾਂਦੀ ਹੈ, ਕੋਈ ਫਰਕ ਨਹੀਂ ਪੈਣਾ। ਅਗਰ ਉਹ ਸੀਟ ਹਾਰ ਜਾਂਦੀ ਹੈ ਤਾਂ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ। ਲੇਕਿਨ ਰਾਜਨੀਤਿਕ ਤੌਰ ਦੇ ਉੱਤੇ ਇਹਦੇ ਬਹੁਤ ਵੱਡੇ ਅਰਥ ਹੈ। ਇਸ ਵੇਲੇ ਜੇ ਲੁਧਿਆਣੇ ਦੀ ਆਪਾਂ ਸਥਿਤੀ ਦੇਖੀਏ ਤਾਂ ਉੱਥੇ ਮੁਕਾਬਲਾ ਚਾਰ ਕੋਨਾ ਹੈ। ਸ਼ੁਰੂ 'ਚ ਇਉਂ ਲੱਗਦਾ ਸੀ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਵਾਲੇ ਕੋਈ ਬਹੁਤਾ ਉਹਨਾਂ ਨੂੰ ਕੋਈ ਜਗ੍ਹਾ ਨਾ ਮਿਲੇ, ਪਰ ਇੱਕ ਗੱਲ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ 2024 ਦੀਆਂ ਚੋਣਾਂ ਵੇਲੇ ਰਵਨੀਤ ਸਿੰਘ ਬਿੱਟੂ ਭਾਵੇਂ ਰਾਜਾ ਵੜਿੰਗ ਤੋਂ ਹਾਰ ਗਿਆ ਸੀ, ਲੇਕਿਨ ਲੁਧਿਆਣਾ ਸ਼ਹਿਰ ਦੀ ਜਿਹੜੀ ਇਹ ਪੱਛਮੀ ਸੀ, ਲੁਧਿਆਣਾ ਪੱਛਮੀ ਸੀਟ ਹੈ, ਇੱਥੋਂ ਉਹਦੀ ਲੀਡ ਕਾਫੀ ਵੱਡੀ ਸੀ। ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕ ਇਹ ਸੋਚਦੇ ਸੀ ਕਿ ਜਾਂ ਰਵਨੀਤ ਬਿੱਟੂ ਖੁਦ ਜਾਂ ਉਹਨਾਂ ਦੀ ਪਤਨੀ ਇੱਥੋਂ ਚੋਣ ਲੜ ਸਕਦੀ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਦਾ ਇੱਕ ਨਿਯਮ ਹੈ ਕਿ ਇੱਕ ਪਰਿਵਾਰ ਦੇ ਵਿੱਚ ਇੱਕੋ ਹੀ ਟਿਕਟ ਚਾਹੀਦੀ ਹੈ। ਦੂਜੀ ਗੱਲ ਇਹ ਵੀ ਦੇਖਣੀ ਪੈਣੀ ਹੈ ਆਪਾਂ ਨੂੰ ਕਿ ਸਾਰੇ ਜੇ ਬਾਹਰਲੇ ਬੰਦਿਆਂ ਨੂੰ ਟਿਕਟਾਂ ਮਿਲਣ ਲੱਗ ਗਈਆਂ ਤਾਂ ਉਹਨਾਂ ਦੇ ਆਪਣੇ ਕਾਡਰ ਵਿੱਚ ਨਿਰਾਸ਼ਤਾ ਫੈਲਦੀ ਸੀ। ਇਹੀ ਕਾਰਨ ਹੈ ਕਿ ਬੜੀ ਲੰਬੀ ਸੋਚ ਵਿਚਾਰ ਤੋਂ ਬਾਅਦ ਉਹਨਾਂ ਨੇ ਆਰਗੇਨਾਈਜੇਸ਼ਨ ਨਾਲ ਸੰਬੰਧਿਤ ਜੀਵਨ ਗੁਪਤਾ ਜੀ ਦਾ ਪਿਛੋਕੜ RSS ਨਾਲ ਜੁੜਿਆ ਹੋਇਆ ਹੈ, ਉਹਨੂੰ ਟਿਕਟ ਦੇ ਦਿੱਤੀ। ਸ਼ੁਰੂ ਦੇ ਵਿੱਚ ਇਉਂ ਲੱਗਦਾ ਸੀ ਕਿ ਭਾਰਤੀ ਜਨਤਾ ਪਾਰਟੀ ਦੀ ਕੰਪੇਨ ਜਿਹੜੀ ਹੈਗੀ ਕੋਈ ਬਹੁਤੀ ਚੱਲੀ ਨਹੀਂ, ਲੇਕਿਨ ਜਾਣਕਾਰੀ ਇਹ ਮਿਲੀ ਹੈ ਕਿ RSS ਦੇ ਵਰਕਰ ਕਾਫੀ ਲੰਬੇ ਸਮੇਂ ਤੋਂ ਇਸ ਕੰਮ ਦੇ ਉੱਤੇ ਲੱਗੇ ਹੋਏ ਸੀ ਔਰ ਕੱਲ ਜਦੋਂ ਉਹਨਾਂ ਨੇ ਉੱਥੇ ਆਪਣਾ ਰੋਡ ਸ਼ੋਅ ਕੀਤਾ ਹੈ, ਉਸ ਰੋਡ ਸ਼ੋਅ ਦੇ ਦੌਰਾਨ ਪਤਾ ਲੱਗਦਾ ਸੀ ਕਿ ਕਾਫੀ ਮਤਲਬ ਉਹਨਾਂ ਨੂੰ ਵੀ ਹੁੰਗਾਰਾ ਮਿਲਿਆ। ਜਿੱਥੋਂ ਤੱਕ ਅਕਾਲੀ ਦਲ ਦਾ ਸੰਬੰਧ ਹੈ, ਅਕਾਲੀ ਦਲ ਦੀ ਪੋਜੀਸ਼ਨ ਕਾਫੀ ਪਤਲੀ ਸੀ 2024 ਦੇ ਵਿੱਚ। ਮੇਰੇ ਖਿਆਲ ਮੁਤਾਬਕ 10,000 ਵੋਟਾਂ ਤੋਂ ਥੋੜ੍ਹੀਆਂ ਜਿਹੀਆਂ ਵੋਟਾਂ ਉਹਨਾਂ ਨੂੰ ਵੱਧ ਪਈਆਂ ਸੀ। ਉਸ ਵੇਲੇ ਅਕਾਲੀ ਦਲ ਸਾਰਾ ਇਕੱਠਾ ਸੀ। ਇਹ ਜਿਹੜੇ ਸੁਧਾਰ ਲਹਿਰ ਵਾਲੇ ਇਹ ਵੀ ਨਾਲ ਸੀ। ਸੁਧਾਰ ਲਹਿਰ ਵਾਲਿਆਂ ਵਿੱਚੋਂ ਤੇ ਇੱਕ ਸਾਂਝੀ ਫਿਰਕ ਜਿਹੜੀ ਹੈ ਅਕਾਲ ਤਖਤ ਸਾਹਿਬ ਨੇ ਬਣਾਈ ਸੀ 5 ਮੈਂਬਰੀ ਇੱਕ ਭਰਤੀ ਕਮੇਟੀ, ਉਹ ਭਰਤੀ ਕਮੇਟੀ ਵਾਲੇ ਵੀ ਸਾਰੇ ਨਾਲ ਸੀ। ਉਦੋਂ ਸਾਰੇ ਅਕਾਲੀ ਦਲ ਰਲ ਕੇ ਜਿਹੜੀ ਹੈਗੀ ਹੈ ਵੋਟ 10,000 ਉਹਨਾਂ ਨੂੰ ਪੈਂਦੀ ਹੈ। ਪਰ ਐਤਕੀ ਮੇਰੇ ਖਿਆਲ ਮੁਤਾਬਕ ਹਾਲਾਤ ਕੁਝ ਵੱਖਰੇ ਹੈ, ਕਿਉਂਕਿ ਜਿਹੜੀ ਅਕਾਲੀ ਦਲ ਦੀ ਅੰਦਰਲੀ ਫੁੱਟ ਹੈ, ਉਸ ਅੰਦਰਲੀ ਫੁੱਟ ਤੇ ਕਾਬੂ ਪਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਆਪਣਾ ਹੈੱਡਕੁਆਟਰ ਲੁਧਿਆਣਾ ਹੀ ਬਣਾਇਆ ਹੋਇਆ ਹੈ। ਤੁਸੀਂ ਦੇਖੋ ਕਿ ਜਿੰਨੇ ਵੀ ਬੰਦਿਆਂ ਨੂੰ ਜੁਆਇਨ ਕਰਵਾਇਆ ਜਾ ਰਿਹਾ ਹੈ, ਉਹ ਸਾਰੇ ਦੇ ਸਾਰੇ ਲੁਧਿਆਣੇ ਹੀ ਜੁਆਇਨ ਕਰਵਾਏ ਜਾ ਰਹੇ, ਅੰਮ੍ਰਿਤਸਰ ਜਾਂ ਚੰਡੀਗੜ੍ਹ ਨਹੀਂ ਕਰਵਾਏ ਜਾ ਰਹੇ। ਤੇ ਜਿਨ੍ਹਾਂ ਲੋਕਾਂ ਨੂੰ ਜੁਆਇਨ ਕਰਵਾਇਆ ਵਾ ਉਹ ਵੀ ਕਾਫੀ ਮਹੱਤਵਪੂਰਨ ਹੈ। ਤਿੰਨ ਵੱਡੇ ਲੀਡਰ ਜਿਹੜੇ ਅਕਾਲੀ ਦਲ ਨਾਲ ਸੰਬੰਧਿਤ ਹੈ, ਜਿਵੇਂ ਕਿ ਆਪਾਂ ਦੇਖੀਏ ਬਲਾਚੌਰ ਤੋਂ ਠੰਡਲ ਸਾਹਿਬ, ਠੰਡਲ ਸਾਹਿਬ ਹੋ ਗਏ, ਸੋਹਣ ਸਿੰਘ ਠੰਡਲ ਹੋ ਗਿਆ। ਸੋਹਣ ਸਿੰਘ ਠੰਡਲ ਤੋਂ ਬਾਅਦ ਫਿਰ ਮਲੂਕਾ ਸਾਹਿਬ ਹੋ ਗਏ ਔਰ ਨਾਲ ਹੀ ਜਿਹੜੇ ਹੈਗੇ ਆ ਅਨਿਲ ਜੋਸ਼ੀ ਸਾਹਿਬ ਹੋ ਗਏ ਅੰਮ੍ਰਿਤਸਰ ਤੋਂ। ਤਿੰਨ ਤਾਂ ਉਹ ਬੰਦੇ ਆ ਜਿਹੜੇ ਪੁਰਾਣੇ ਛੱਡ ਕੇ ਗਏ ਸੀ, ਉਹ ਨਾਲ ਆ ਗਏ। ਇੱਕ ਚੌਥੀ ਬੜੀ ਮਹੱਤਵਪੂਰਨ ਪ੍ਰਾਪਤੀ ਹੈ ਅਕਾਲੀ ਦਲ ਦੀ, ਉਹ ਕਿ ਬੀਬੀ ਜਿਹੜੀ ਉਹ ਮਲਹੋਤਰਾ ਸੀ, ਪ੍ਰੀਤੀ ਮਲਹੋਤਰਾ, ਜਿਹੜੀ ਇਹਨਾਂ ਦੀ ਵੂਮਨ ਵਿੰਗ ਦੀ ਪ੍ਰਧਾਨ ਸੀ ਆਮ ਆਦਮੀ ਪਾਰਟੀ ਦੀ, ਉਹਨੇ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਬਗਾਵਤ ਖੜੀ ਕਰਤੀ ਸੀ। ਕਾਫੀ ਸਾਰੇ ਲੋਕਾਂ ਨੂੰ ਨਾਲ ਲੈ ਕੇ ਪਟਿਆਲੇ ਇੱਕ ਧਰਨਾ ਦਿੱਤਾ ਸੀ, ਜਿਹਦੇ ਵਿੱਚ ਉਹਦੀ ਡਿਮਾਂਡ ਇਹ ਸੀ ਕਿ ਜਿਹੜੇ ਬਾਹਰੋਂ ਲੋਕ ਜਿਹੜੇ ਹੈਗੇ ਆ, ਆਰਗੇਨਾਈਜੇਸ਼ਨ ਤੋਂ ਬਾਹਰਲੇ ਲੋਕ ਜਾਂ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਪੰਜਾਬ ਦੀਆਂ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ, ਇਹ ਗਲਤ ਹੈ। ਉਸ ਬੀਬੀ ਨੂੰ ਰਿਮੂਵ ਕਰਤਾ ਸੀ ਆਮ ਆਦਮੀ ਪਾਰਟੀ ਨੇ ਔਰ ਉਹਦੀ ਜਗ੍ਹਾ ਦੇ ਉੱਤੇ ਬੀਬੀ ਜਿਹੜੀ ਹੈਗੀ ਐ ਐਮਐਲਏ ਮੋਗਾ, ਉਹਨਾਂ ਨੂੰ ਬਣਾਤਾ ਸੀ ਪ੍ਰਧਾਨ। ਤਾਂ ਉਹ ਬੀਬੀ ਵੀ ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਜੁਆਇਨ ਕਰ ਗਈ। ਹਾਲਾਂਕਿ ਜੇ ਆਪਾਂ ਦੇਖੀਏ ਲੁਧਿਆਣੇ ਦੇ ਵਿੱਚ ਸ਼ਾਇਦ ਉਹਦੀ ਵੋਟ ਨਾ ਹੋਵੇ, ਪਰ ਇਹ ਪ੍ਰਭਾਵ ਤਾਂ ਜਾਂਦਾ ਨਾ ਕਿ ਅਕਾਲੀ ਦਲ ਨੂੰ ਥੋੜਾ ਜਿਹਾ ਹੁੰਗਾਰਾ ਮਿਲਿਆ। ਦੋ ਪਾਰਟੀਆਂ ਹੀ ਹੋ ਗਈਆਂ ਜਿਹੜੀਆਂ ਪਾਰਟੀਆਂ ਨੂੰ ਆਪਾਂ ਸਭ ਤੋਂ ਕਮਜ਼ੋਰ ਗਿਣਦੇ ਸੀ। ਸਭ ਤੋਂ ਜ਼ਿਆਦਾ ਪਾਰਟੀ ਜੇ ਆਪਾਂ ਤਕੜੀ ਦੇਖੀਏ ਉੱਥੇ, ਤਾਂ ਉਹ 2022 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਸੀ। ਆਮ ਆਦਮੀ ਪਾਰਟੀ ਨੇ ਕਾਂਗਰਸ ਪਾਰਟੀ ਦੇ ਇੱਕ ਪੁਰਾਣੇ ਵਰਕਰ ਗੋਗੀ ਹੋਰਾਂ ਨੂੰ, ਗੁਰਪ੍ਰੀਤ ਗੋਗੀ ਹੋਰਾਂ ਨੂੰ ਟਿਕਟ ਦਿੱਤੀ ਸੀ ਉੱਥੇ ਔਰ ਉਹਨਾਂ ਨੇ ਕਾਂਗਰਸ ਪਾਰਟੀ ਦੇ ਜਿਹੜੇ ਬਹੁਤ ਮਜ਼ਬੂਤ ਕੈਂਡੀਡੇਟ ਹੁੰਦੇ ਭਾਰਤ ਭੂਸ਼ਣ ਆਸ਼ੂ, ਜਿਹੜੇ ਉਹਨਾਂ ਦੇ ਸਟੇਟ ਦੇ ਵਰਕਿੰਗ ਪ੍ਰੈਜ਼ੀਡੈਂਟ ਵੀ ਹੈ, ਉਹਨਾਂ ਨੂੰ ਚੋਣ ਹਰਾਤੀ ਸੀ। ਬਦਕਿਸਮਤੀ ਨਾਲ ਉਹਨਾਂ ਦੇ ਪਰਿਵਾਰ ਦੇ ਵਿੱਚ ਜਾਂ ਪਤਾ ਨਹੀਂ ਕਿਸ ਕਿਸਮ ਦੀ ਇੱਕ ਦੁਖਾਂਤ ਵਾਪਰਿਆ ਕਿ ਉਹਨਾਂ ਦੀ ਮੌਤ ਹੋ ਗਈ। ਉਸ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ। ਇਹ ਸੀਟ ਖਾਲੀ ਹੋਣ ਤੋਂ ਬਾਅਦ ਹੁਣ ਇਹਨਾਂ ਨੇ ਟਿਕਟ ਦਿੱਤੀ ਹੈ ਇੱਕ ਇੰਡਸਟਰੀਲਿਸਟ ਨੂੰ, ਸੰਜੀਵ ਅਰੋੜਾ ਸਾਹਿਬ ਨੂੰ। ਹੁਣ ਸਵਾਲ ਇੱਥੇ ਆ ਕੇ ਅੜ ਗਿਆ ਵੀ ਸੰਜੀਵ ਅਰੋੜਾ ਨੂੰ ਹੀ ਟਿਕਟ ਕਿਉਂ ਦਿੱਤੀ? ਸੰਜੀਵ ਅਰੋੜਾ ਜਿਹੜੇ ਆਲਰੇਡੀ ਉਹ ਰਾਜ ਸਭਾ ਦੇ ਮੈਂਬਰ ਹੈ ਤੇ ਕਿਹਾ ਇਹ ਜਾ ਰਿਹਾ ਕਿ ਇਹ ਲੜਾਈ ਜਿਹੜੀ ਹੈਗੀ ਹੈ ਸੰਜੀਵ ਅਰੋੜਾ ਦੀ ਤੇ ਦੂਜੇ ਤਿੰਨ ਜਣਿਆਂ ਦੀ ਨਹੀਂ, ਚਾਰ ਜਣਿਆਂ ਦੇ ਦਰਮਿਆਨ ਨਹੀਂ ਮੁਕਾਬਲਾ, ਮੁਕਾਬਲਾ ਕੇਜਰੀਵਾਲ ਬਨਾਮ ਤਿੰਨ ਜਣੇ ਹੋਰ। ਉਹਦੇ ਚ ਅਕਾਲੀ ਦਲ ਵੀ ਆ ਗਿਆ, ਉਹਦੇ ਚ ਭਾਰਤੀ ਜਨਤਾ ਪਾਰਟੀ ਵੀ ਆ ਗਈ ਤੇ ਉਹਦੇ ਵਿੱਚ ਕਾਂਗਰਸ ਪਾਰਟੀ ਵੀ ਆ ਗਈ, ਕਿਉਂਕਿ ਜਿਹੜੀ ਸਾਰੀ ਦੀ ਸਾਰੀ ਕੰਪੇਨ ਆ ਉਹ ਕੇਜਰੀਵਾਲ ਤੇ ਉਹਨਾਂ ਦੀ ਟੀਮ ਦੇ ਹੱਥਾਂ ਵਿੱਚ ਹੈ।
ਕੀ ਲੱਗਦਾ ਕਿ ਪੰਜਾਬ ਵਿੱਚ ਕੋਈ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲਿਆ ਜੋ ਦਿੱਲੀ ਤੋਂ ਲਿਆ ਕੇ ਰਾਜ ਸਭਾ ਮੈਂਬਰ ਦੇ ਸਦੱਸਿਆ ਨੂੰ ਇਹ ਟਿਕਟ ਦੇਣੀ ਪਈ?
ਨਹੀਂ, ਰਾਜ ਸਭਾ ਦੇ ਮੈਂਬਰ ਨੂੰ ਇਸ ਕਰਕੇ ਟਿਕਟ ਦਿੱਤੀ ਹੈ ਕਿ ਦਿੱਲੀ ਦੀ ਚੋਣ ਆਮ ਆਦਮੀ ਪਾਰਟੀ ਹਾਰ ਗਈ ਸੀ। ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਨੈਸ਼ਨਲ ਪੋਲਿਟਿਕਸ ਦੇ ਵਿੱਚ ਲਿਆਂਦਾ ਜਾਵੇ। ਤੁਹਾਡੇ ਯਾਦ ਹੋਣਾ ਇੱਕ ਝਗੜਾ ਹੋਇਆ ਸੀ ਇਹਨਾਂ ਦੀ ਕੋਠੀ ਦੇ ਵਿੱਚ। ਉਹ ਝਗੜਾ ਹੋਇਆ ਸੀ ਉਦੋਂ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਸੀ। ਉਸ ਵੇਲੇ ਸਵਾਤੀ ਮਾਲੀਵਾਲ, ਜਿਹੜੀ ਇਹਨਾਂ ਦੀ ਬਹੁਤ ਐਕਟਿਵ ਵਰਕਰ ਸੀ ਕਿਸੇ ਜ਼ਮਾਨੇ ਦੇ ਵਿੱਚ, ਔਰ ਉਹਨੂੰ ਰਾਜ ਸਭਾ ਦੀ ਟਿਕਟ ਜਿਹੜੀ ਹੈ ਦਿੱਲੀ ਤੋਂ ਦਿੱਤੀ ਸੀ, ਉਹ ਦਿੱਲੀ ਤੋਂ ਰਾਜ ਸਭਾ ਦੀ ਮੈਂਬਰ ਬਣ ਗਈ ਸੀ। ਉਹਨਾਂ ਦਿਨਾਂ ਦੇ ਵਿੱਚ ਹੀ ਕਿਉਂਕਿ ਜਿਹੜੇ ਕੇਜਰੀਵਾਲ ਸਾਹਿਬ ਹੈ, ਇਹਨਾਂ ਦੀ ਜਿਹੜੀ ਹੈਗੀ ਹੈ ਪੈਰਵੀ ਉਹ ਅਭਿਸ਼ੇਕ ਮਨੂ ਸਿੰਘਵੀ ਇੱਕ ਵਕੀਲ ਹੈ, ਉਹ ਕਰਦੇ ਸੀ ਤੇ ਉਹਨਾਂ ਨੇ ਇਹਨਾਂ ਨੂੰ ਰਾਹਤ ਵੀ ਦਵਾਈ ਹੈ। ਕਾਫੀ ਸਾਰੇ ਜਿਹੜੇ ਇਹਨਾਂ ਦੇ ਲੀਡਰ ਆ, ਉਹ ਮਨੂ ਸਿੰਘਵੀ ਨੇ ਹੀ ਇਹਨਾਂ ਨੂੰ ਜਿਹੜੀ ਉਹ ਰਾਹਤ ਦਵਾਈ ਸੀ। ਮਨੂ ਸਿੰਘਵੀ ਨੂੰ ਪਹਿਲਾਂ ਖੜਾ ਕੀਤਾ ਸੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਥੋਂ ਚੋਣ ਹਾਰ ਗਏ ਸੀ। ਉੱਥੇ ਕ੍ਰਾਸ VOTING ਹੋ ਗਈ ਸੀ ਕਾਂਗਰਸ ਪਾਰਟੀ ਦੀ, ਕਿਉਂਕਿ ਉਹ ਕਾਂਗਰਸ ਪਾਰਟੀ ਨਾਲ ਰਿਲੇਟਡ ਹੈ। ਫਿਰ ਇਹਨਾਂ ਨੇ ਕਿਹਾ ਕਿ ਮਨੂ ਸਿੰਘਵੀ ਨੂੰ ਰਾਜ ਸਭਾ 'ਚ ਭੇਜਣਾ ਤਾਂ ਆਪਾਂ ਆਪਣੇ ਵੱਲੋਂ ਦੇ ਦਈਏ ਟਿਕਟ, ਤਾਂ ਸੀਟ ਖਾਲੀ ਚਾਹੀਦੀ ਸੀ। ਤਾਂ ਉਸ ਵੇਲੇ ਸਵਾਤੀ ਮਾਲੀਵਾਲ ਨੂੰ ਕਿਹਾ ਗਿਆ ਕਿ ਤੂੰ ਸੀਟ ਛੱਡ, ਉਹ ਕਹਿੰਦੀ ਮੈਂ ਕਿਉਂ ਛੱਡਾਂ। ਤੇ ਫਿਰ ਇਲਜ਼ਾਮ ਇਹ ਲੱਗਿਆ ਸੀ ਕਿ ਬਿਭਵ ਕੁਮਾਰ ਜਿਹੜੇ ਪੀਏ ਸੀ ਇਹਨਾਂ ਦੇ ਕੇਜਰੀਵਾਲ ਸਾਹਿਬ ਦੇ, ਉਹਨਾਂ ਨੇ ਉਹਦੀ ਕੁੱਟਮਾਰ ਕੀਤੀ ਸੀ ਤੇ ਕਾਫੀ ਲੰਬਾ ਸਮਾਂ ਉਹ ਜੇਲ੍ਹ ਦੇ ਵਿੱਚ ਰਹੇ ਹੈ। ਉਹਨਾਂ ਨੂੰ ਸੁਪਰੀਮ ਕੋਰਟ ਤੋਂ ਬੇਲ ਮਿਲੀ ਸੀ ਤੇ ਉਹਨਾਂ ਦੇ ਉੱਤੇ ਪਾਬੰਦੀਆਂ ਲਾਤੀਆਂ ਸੀ ਕੁਝ ਸੁਪਰੀਮ ਕੋਰਟ ਨੇ। ਇਸ ਲਈ ਹੁਣ ਜਦੋਂ ਇਹ ਸੋਚਿਆ ਜਾਵੇ ਤੇ ਦਿੱਲੀ ਦੇ ਵਿੱਚ ਤਾਂ ਕੋਈ ਉਹਨਾਂ ਦੇ ਕੋਲੇ ਹੈ ਨਹੀਂ ਸੀ ਜਿਹਨੂੰ ਉਹ ਰਿਜ਼ਾਈਨ ਕਰਾ ਦਿੰਦੇ, ਤੇ ਕੇਜਰੀਵਾਲ ਸਾਹਿਬ ਨੂੰ ਜਾਂ ਸਿਸੋਦੀਆ ਸਾਹਿਬ ਨੂੰ ਪਾਰਲੀਮੈਂਟ 'ਚ ਭੇਜਣਾ, ਕਿਉਂਕਿ ਪਾਰਲੀਮੈਂਟ ਦੇ ਵਿੱਚ ਇਸ ਵੇਲੇ ਕੋਈ ਉਹਨਾਂ ਦਾ ਵੱਡਾ ਲੀਡਰ ਹੈ ਨਹੀਂ। ਰਾਜ ਸਭਾ ਦੇ ਵਿੱਚ ਭਾਵੇਂ ਰਾਘਵ ਚੱਢਾ ਹੈਗਾ, ਪਰ ਜਿਹੜੇ ਇਹਦਾ ਨੈਸ਼ਨਲ ਲੈਵਲ ਦੀ ਗੱਲ ਕਰੀਏ ਆਪਾਂ, ਰਾਘਵ ਚੱਢਾ ਤੋਂ ਸੀਨੀਅਰ ਹੈਗੇ ਆ ਸੰਜੇ ਸਿੰਘ, ਪਰ ਸੰਜੇ ਸਿੰਘ ਤੋਂ ਸੀਨੀਅਰ ਤਾਂ ਦੋ ਬੰਦੇ ਹੀ ਹੈ, ਜਾਂ ਤਾਂ ਕੇਜਰੀਵਾਲ ਸਾਹਿਬ ਅਤੇ ਜਾਂ ਸਿਸੋਦੀਆ, ਇਹਨਾਂ ਦੋਨਾਂ ਚੋਂ ਕਿਸੇ ਨੂੰ ਇੱਕ ਨੂੰ ਭੇਜਣਾ ਸੀ। ਫਿਰ ਇਹ ਸੋਚਿਆ ਗਿਆ ਕਿ ਕਿਸ ਬੰਦੇ ਨੂੰ ਆਪਾਂ ਅਸਤੀਫੇ ਵਾਸਤੇ ਮਜਬੂਰ ਕਰੀਏ। ਕਈ ਬੰਦਿਆਂ ਨਾਲ ਕਹਿੰਦੇ ਅੰਦਰ ਖਾਤੇ ਗੱਲ ਹੋਈ, ਲੇਕਿਨ ਸਾਰਿਆਂ ਨੇ ਜਵਾਬ ਦਿੱਤਾ ਸੀ। ਈਵਨ ਰਾਘਵ ਚੱਢਾ ਤੇ ਸੰਦੀਪ ਪਾਠਕ ਬਾਰੇ ਵੀ ਕਿਹਾ ਗਿਆ ਕਿ ਉਹਨਾਂ ਨੂੰ ਵੀ ਜਿਹੜਾ ਥੋੜਾ ਜਿਹਾ ਹੁਣ ਪਛਾਣ ਕੀਤਾ ਉਹ ਇਹੀ ਕਾਰਨ ਹੈ। ਫਿਰ ਇਹਨਾਂ ਨੇ ਸੋਚਿਆ ਕਿ ਕਿਉਂ ਨਾ ਜਿਹੜੇ ਇਹ ਅਰੋੜਾ ਸਾਹਿਬ ਆ, ਸੰਜੀਵ ਅਰੋੜਾ ਸਾਹਿਬ, ਇਹਨਾਂ ਤੋਂ ਸੀਟ ਖਾਲੀ ਕਰਵਾਈ ਜਾਵੇ। ਉਹਨਾਂ ਨੂੰ ਫਿਰ ਇਸ ਸ਼ਰਤ ਉੱਤੇ ਸੀਟ ਖਾਲੀ ਕਰਵਾਇਆ ਸੀ ਜਿਹੜੀ ਕਿ ਕੇਜਰੀਵਾਲ ਉਹਨਾਂ ਨੇ ਕਹਿ ਵੀ ਦਿੱਤਾ ਕਿ ਤੁਸੀਂ ਇਹਨਾਂ ਨੂੰ ਜਿਤਾ ਦਿਓ ਤੇ ਅਗਲੇ ਦਿਨ ਹੀ ਇਹਨਾਂ ਨੂੰ ਵਜ਼ੀਰ ਬਣਾ ਦਿਆਂਗੇ, ਕਿ ਤੁਹਾਨੂੰ ਅਸੀਂ ਵਜ਼ੀਰ ਬਣਾ ਦਿਆਂਗੇ, ਔਰ ਉਹ ਸੀਟ ਜਿਹੜੀ ਖਾਲੀ ਹੋਊ ਉਹਦੇ ਤੇ ਕੋਈ ਹੋਰ ਖੜਾਊ। ਇਹੀ ਕਾਰਨ ਹੈ ਕਿ ਇਹਨਾਂ ਨੇ ਉੱਥੋਂ ਇਹਨੂੰ ਜਿਹੜਾ ਹੈਗਾ ਸੀਟ ਖਾਲੀ ਕਰਵਾਉਣ ਦੀ ਗੱਲ ਕੀਤੀ, ਤਾਂ ਟਿਕਟ ਜਿਹੜੀ ਹੈ ਸੰਜੀਵ ਅਰੋੜਾ ਨੂੰ ਦਿੱਤੀ ਹੈ। ਜਿਹੜੀ ਇਹ ਟਿਕਟ ਦਿੱਤੀ ਹੈ ਇਹ ਸੰਜੀਵ ਅਰੋੜਾ ਲਈ ਨਹੀਂ ਦਿੱਤੀ, ਇਹ ਅਸਲ ਦੇ ਵਿੱਚ ਸਿਸੋਦੀਆ ਸਾਹਿਬ ਜਾਂ ਕੇਜਰੀਵਾਲ ਸਾਹਿਬ ਦੀ ਥਾਂ ਦੇ ਉੱਤੇ ਇਹਦੀ ਥਾਂ ਦੇ ਉੱਤੇ ਉਹਨਾਂ ਨੂੰ ਪਾਰਲੀਮੈਂਟ 'ਚ ਭੇਜਣਾ, ਰਾਜ ਸਭਾ 'ਚ ਭੇਜਣਾ, ਤਾਂ ਖਾਲੀ ਕਰਾਈ ਹੈ।
ਕੀ ਇਹ ਨਹੀਂ ਲੱਗਦਾ ਵੀ ਗੁਰਪ੍ਰੀਤ ਗੋਗੀ ਦੇ ਪਰਿਵਾਰ ਨੂੰ ਦੁਬਾਰਾ ਮੌਕਾ ਮਿਲਣਾ ਚਾਹੀਦਾ ਸੀ?
ਨਹੀਂ, ਇਹ ਤਾਂ ਉਹਨਾਂ ਤੇ ਉਹਨਾਂ ਦੀ ਪਾਰਟੀ ਤੇ ਨਿਰਭਰ ਹੈ। ਗੋਗੀ ਵੀ ਕਾਂਗਰਸ ਪਾਰਟੀ 'ਚੋਂ ਹੀ ਆਇਆ ਸੀ। ਸ਼ਾਇਦ ਗੋਗੀ ਦੀ ਜਿਹੜੀ ਮੌਤ ਹੈ ਉਹਦੇ ਮੌਤ ਦੇ ਅਸਲ ਕਾਰਨ ਦਾ ਤਾਂ ਪਤਾ ਨਹੀਂ, ਗੋਲੀ ਲੱਗ ਕੇ ਉਹਦੀ ਮੌਤ ਹੋਈ ਹੈ, ਉਹਨੇ ਸੁਸਾਈਡ ਕੀਤੀ ਹੈ, ਕਿਉਂ ਕੀਤੀ ਹੈ? ਕਿਉਂਕਿ ਉਹ ਤੋਂ ਪਹਿਲਾਂ ਤੁਹਾਡੇ ਯਾਦ ਹੋਣਾ ਗੋਗੀ ਨੇ ਇੱਕ ਪੱਥਰ ਲੱਗਿਆ ਹੋਇਆ ਸੀ ਲੁਧਿਆਣੇ ਦੇ ਵਿੱਚ, ਸ਼ਾਇਦ ਉਹ ਬੁੱਢੇ ਨਾਲੇ ਦੀ ਸਫਾਈ ਵਾਸਤੇ ਪੱਥਰ ਲੱਗਿਆ ਹੋਇਆ ਸੀ ਜਾਂ ਕੁਝ ਹੋਰ ਯੋਜਨਾਵਾਂ ਸੀ ਉਹਨਾਂ ਦਾ ਪੱਥਰ ਲੱਗਿਆ ਹੋਇਆ ਸੀ, ਕੰਮ ਸ਼ੁਰੂ ਨਹੀਂ ਸੀ ਹੋਇਆ, ਤਾਂ ਉਸ ਵੇਲੇ ਫਿਰ ਉਹ ਕ੍ਰੇਨ ਲੈ ਕੇ ਚਲਾ ਗਿਆ ਸੀ, ਜੇਸੀਬੀ ਲੈ ਕੇ ਚਲਾ ਗਿਆ ਸੀ ਉੱਥੇ ਮੌਕੇ ਤੇ, ਤੇ ਉਹਨੇ ਪੱਥਰ ਤੋੜਤਾ ਸੀ। ਇਸ ਕਰਕੇ ਉਹ ਬੰਦਾ ਫਰਸਟ੍ਰੇਟ ਸੀਗਾ। ਪਰਿਵਾਰ ਸ਼ਾਇਦ ਇਹ ਸੋਚਦਾ ਹੋਵੇ ਟਿਕਟ ਤਾਂ ਦੇਣੀ ਬਣਦੀ ਸੀ ਵੀ ਚਲੋ ਪਰਿਵਾਰ ਦੇ ਕਿਸੇ ਮੈਂਬਰ ਨੂੰ ਦੇ ਦਿਓ, ਪਰ ਉਹਨਾਂ ਦੀ ਵਾਈਫ ਨੂੰ ਕਿਸੇ ਕਾਰਪੋਰੇਸ਼ਨ ਬੋਰਡ ਦਾ ਚੇਅਰਮੈਨ ਬਣਾ ਦਿੱਤਾ ਹੈ, ਉਹਨਾਂ ਨੂੰ ਕੰਪਨਸੇਟ ਕਰ ਦਿੱਤਾ ਹੈ, ਤੇ ਟਿਕਟ ਉਹਨਾਂ ਨੂੰ ਤਾਂ ਹੀ ਨਹੀਂ ਦਿੱਤੀ ਕਿਉਂਕਿ ਜੇ ਉਹਨਾਂ ਨੂੰ ਟਿਕਟ ਦੇ ਦਿੰਦੇ ਤਾਂ ਫਿਰ ਜਿਹੜੀ ਰਾਜ ਸਭਾ ਦੀ ਸੀਟ ਖਾਲੀ ਨਹੀਂ ਹੋਣੀ ਸੀ। ਮੇਨ ਮਕਸਦ ਰਾਜ ਸਭਾ ਦੀ ਸੀਟ ਖਾਲੀ ਕਰਵਾਉਣਾ ਸੀ। ਜੀ।
ਦਿੱਲੀ ਵਾਲਿਆਂ ਦੀ ਪੰਜਾਬ 'ਚ ਦਖਲ ਅੰਦਾਜ਼ੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਚੋਣ ਤਾਂ ਪੰਜਾਬ ਦੀ ਹੈ, ਪਰ ਚੋਣ ਕੰਪੇਨ ਦਿੱਲੀ ਵਾਲੇ ਕਰ ਰਹੇ ਨੇ ਅੱਜ ਪੰਜਾਬ ਦੇ ਵਿੱਚ।
ਦੇਖੋ, ਕੱਲ ਬਿਕਰਮ ਸਿੰਘ ਮਜੀਠੀਆ ਨੇ ਇੱਕ ਗੱਲ ਕਹੀ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਬਿਮਾਰ ਹੈ ਔਰ ਬੜੀ ਸੀਰੀਅਸ ਪ੍ਰੋਬਲਮ ਹੈ, ਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਸੀ ਕਿ ਪੀਜੀਆਈ ਦੇ ਡਾਕਟਰਾਂ ਨੂੰ ਬੁਲਾਇਆ ਗਿਆ ਹੈ। ਇਹ ਵੀ ਗੱਲ ਕਹੀ ਗਈ ਸੀ ਕਿ ਦੋ ਐਂਬੂਲੈਂਸਸ ਜਿਹੜੀਆਂ ਹੈਗੀਆਂ ਉਹ ਸੀਐਮ ਨਿਵਾਸ ਦੇ ਉੱਤੇ ਖੜੀਆਂ ਕੀਤੀਆਂ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ, ਪਰ ਇਹ ਆਪਾਂ ਨੂੰ ਜ਼ਰੂਰ ਗੱਲ ਰੜਕ ਰਹੀ ਹੈ ਕਿ ਪਿਛਲੇ ਸਮੇਂ ਤੋਂ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ, ਉਹ ਚੋਣ ਮੁਹਿੰਮ ਦੇ ਵਿੱਚ ਪੂਰੀ ਤਰ੍ਹਾਂ ਐਕਟਿਵ ਨਹੀਂ, ਜਿਵੇਂ ਕਿ ਉਹ ਜਲੰਧਰ ਦੇ ਵਿੱਚ ਐਕਟਿਵ ਸੀ। ਉਹਨਾਂ ਦੀ ਸ਼ਰੀਕੇ ਹਯਾਤ ਬੀਬੀ ਗੁਰਪ੍ਰੀਤ ਕੌਰ ਮਾਨ ਜਿਹੜੀ ਹੈ ਉਹ ਤਾਂ ਐਕਟਿਵ ਹੈ, ਪਰ ਉਹ ਐਕਟਿਵ ਇੰਨੇ ਕੁ ਹੈ ਕਿ ਉਹ ਉਹਨਾਂ ਦੀ ਜਿਹੜੀ ਹੈਗੀ ਆ ਉਹ ਵੀਡੀਓ ਦੇ ਜ਼ਰੀਏ ਲੋਕਾਂ ਦੇ ਸਾਹਮਣੇ ਆਉਂਦੇ ਆ, ਆਪਣੀ ਗੱਲ ਕਹਿੰਦੇ ਆ। ਉਹ ਕਹਿੰਦੇ ਮੈਂ ਚਾਹੁੰਦਾ ਸੀ ਵੀ ਤੁਹਾਡੇ ਵਿੱਚ ਆਵਾਂ, ਪਰ ਕੋਈ ਪ੍ਰੋਬਲਮ ਹੈ ਜਿਹਦਾ ਕਰਕੇ ਉਹ ਨਹੀਂ ਆ ਸਕਦੇ। ਕਈ ਵਾਰੀ ਬਿਮਾਰੀ ਬੰਦੇ ਨੂੰ ਕੋਈ ਨਾ ਕੋਈ ਹੁੰਦੀ ਹੈ, ਪਰ ਕੀ ਇਹ ਬਿਮਾਰੀ ਕੋਈ ਫਿਜ਼ੀਕਲ ਬਿਮਾਰੀ ਹੈ ਜਾਂ ਪੋਲੀਟੀਕਲ ਬਿਮਾਰੀ ਹੈ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਇਹ ਗੱਲ ਜਿਹੜੀ ਹੈਗੀ ਰੜਕਦੀ ਹੈ, ਨਾ ਸਿਰਫ ਪੰਜਾਬ ਦੇ ਲੋਕਾਂ ਨੂੰ ਰੜਕਦੀ ਹੈ, ਸਗੋਂ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਰਕਰਾਂ ਨੂੰ ਤੇ ਉਹਨਾਂ ਦੇ ਲੀਡਰਾਂ ਨੂੰ ਵੀ ਰੜਕਦੀ ਹੈ ਕਿ ਪੰਜਾਬ ਦੇ ਵਿੱਚ ਦਿੱਲੀ ਦੀ ਦਖਲਅੰਦਾਜ਼ੀ ਇੰਨੀ ਕਿਉਂ? ਦਖਲਅੰਦਾਜ਼ੀ ਪਹਿਲਾਂ ਵੀ ਰਹੀ ਹੈ। ਆਮ ਆਦਮੀ ਪਾਰਟੀ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਹਕੂਮਤ ਹੁੰਦੀ ਸੀ, ਕਾਂਗਰਸ ਪਾਰਟੀ ਦਾ ਵੀ ਕੋਈ ਨਾ ਕੋਈ ਇੰਚਾਰਜ ਹੁੰਦਾ ਸੀ, ਉਹ ਦਖਲਅੰਦਾਜ਼ੀ ਕਰਦਾ ਸੀ। ਭਾਰਤੀ ਜਨਤਾ ਪਾਰਟੀ ਦਾ ਵੀ ਕੋਈ ਨਾ ਕੋਈ ਇੰਚਾਰਜ ਹੁੰਦਾ ਸੀ। ਆ ਹੁਣ ਤਾਜ਼ਾ ਹੀ ਜਿਹੜਾ ਅਹਿਮਦਾਬਾਦ 'ਚ ਹਵਾਈ ਹਾਦਸਾ ਹੋਇਆ, ਉਹਦੇ ਵਿੱਚ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਸਾਹਿਬ ਗੁਜਰਾਤ ਦੇ, ਉਹਨਾਂ ਦੀ ਮੌਤ ਹੁੰਦੀ ਹੈ। ਉਹ ਸਾਬਕਾ ਮੁੱਖ ਮੰਤਰੀ ਤਾਂ ਗੁਜਰਾਤ ਦੇ ਸੀ, ਲੇਕਿਨ ਪੰਜਾਬ ਦੇ ਉਹ ਇੰਚਾਰਜ ਸੀ। ਇਸ ਕਰਕੇ ਇੰਚਾਰਜ ਤਾਂ ਪਹਿਲਾਂ ਵੀ ਵਾਰ ਲੱਗਦੀ ਰਹੀ ਹੈ, ਪਰ ਇਉਂ ਨਹੀਂ ਹੁੰਦਾ ਸੀ ਕਿ ਸਾਰੇ ਮਹਿਕਮਿਆਂ ਦੇ ਵਿੱਚ ਆ ਕੇ ਬੰਦੇ ਬਿਠਾ ਦਿੱਤੇ ਜਾਣ। ਹੁਣ ਇਹ ਪੰਜਾਬ ਦੇ ਵਿੱਚ ਜਿਹੜੀ ਹੈਗੀ ਜਿਹੜੀ ਗੱਲ ਚੱਲ ਰਹੀ ਹੈ ਕਿ ਹਰ ਮਹਿਕਮੇ ਦੇ ਵਿੱਚ ਦਿੱਲੀ ਵਾਲੇ ਆ ਕੇ ਬੈਠੇ ਹੈ। ਸਵਾਲ ਇਹ ਪੈਦਾ ਹੁੰਦਾ ਕਿ ਕੀ ਪੰਜਾਬੀ ਐਡੀ ਬੇਕਾਰ ਹੈ ਕਿ ਪੰਜਾਬੀ ਆਪਣਾ ਆਪ ਨਹੀਂ ਸੰਭਾਲ ਸਕਦੇ? ਪੰਜਾਬ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਮਾਣ ਤਾਣ ਬਖਸ਼ਿਆ ਹੈ। ਮੇਰੀ ਸਮਝ ਹੈ ਕਿ ਜੇ ਆਮ ਆਦਮੀ ਪਾਰਟੀ ਦੇ ਪੈਰ ਲੱਗੇ ਤਾਂ ਪੰਜਾਬ 'ਚੋਂ ਹੀ ਲੱਗੇ ਸੀ, ਤੇ ਜੇ ਆਮ ਆਦਮੀ ਪਾਰਟੀ ਦਾ ਅੰਤ ਹੋਊਗਾ ਤਾਂ ਉਹ ਵੀ ਪੰਜਾਬ 'ਚੋਂ ਹੀ ਹੋਊਗਾ, ਕਿਉਂਕਿ 2014 ਦੀਆਂ ਚੋਣਾਂ ਵੇਲੇ ਕਾਫੀ ਲੋਕ ਇਹਨਾਂ ਨੇ ਖੜੇ ਕੀਤੇ ਸੀ। ਖੜੇ ਤਾਂ ਕੇਜਰੀਵਾਲ ਵੀ ਹੋਏ ਸੀ ਬਨਾਰਸ ਤੋਂ ਪ੍ਰਧਾਨ ਮੰਤਰੀ ਸਾਹਿਬ ਦੇ ਖਿਲਾਫ, ਤੇ ਪੂਰਾ ਉੱਥੇ ਇਹਨਾਂ ਨੇ ਕੰਪੇਨ ਵੀ ਬੜੀ ਸ਼ਾਨਦਾਰ ਚਲਾਈ ਸੀ, ਲੇਕਿਨ ਟੋਟਲ 4 ਪਾਰਲੀਮੈਂਟ ਦੇ ਮੈਂਬਰ ਲੋਕ ਸਭਾ 'ਚ ਪਹੁੰਚੇ ਸੀ ਔਰ ਉਹ ਚਾਰੇ ਦੇ ਚਾਰੇ ਪੰਜਾਬ ਤੋਂ ਸੀ। ਦੋ ਤਿੰਨ ਸੀਟਾਂ ਇਹਨਾਂ ਨੇ ਬਹੁਤ ਥੋੜੇ ਥੋੜੇ ਫਰਕ ਨਾਲ ਹਾਰੀਆਂ ਸੀ। ਇੱਥੋਂ ਉਹਨਾਂ ਨੂੰ ਕੋਈ ਰਿਸਪੌਂਸ ਨਹੀਂ ਮਿਲਦਾ ਤਾਂ ਉਹਨਾਂ ਦਾ ਕੰਮ ਖਰਾਬ ਹੋ ਜਾਣਾ। ਇਸ ਲਈ ਉਹਨਾਂ ਨੇ ਸਾਰਾ ਜਿਹੜਾ ਹੈਗਾ ਤਾਨ ਇੱਥੇ ਲਾਇਆ ਹੋਇਆ। ਔਰ ਇਹ ਚੀਜ਼ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿੱਚੋਂ, ਜਿਵੇਂ ਕਿ ਹੁਣ ਭਗਵੰਤ ਮਾਨ ਹੋਰੀਂ ਹੈ, ਭਗਵੰਤ ਮਾਨ ਹੋਰੀਂ ਬਿਲਕੁਲ ਉਹ ਹਾਈ ਕਮਾਂਡ ਦੇ ਨਾਲ ਹੈ, ਹਾਈ ਕਮਾਂਡ ਤੋਂ ਬਾਗੀ ਨਹੀਂ। ਪਰ ਸੁਰਿੰਦਰ ਜੀ, ਇਹ ਦੱਸੋ ਕਿ ਜਿਹੜਾ ਬੰਦਾ ਰਾਜ ਭਾਗ ਦੇ ਵਿੱਚ ਆਪ ਬੈਠਾ ਹੋਵੇ, ਜੇ ਉਹਦੇ ਕੰਮਕਾਜ ਦੇ ਵਿੱਚ ਦਖਲ ਹੋਵੇ, ਕਿਤੇ ਨਾ ਕਿਤੇ ਤਕਲੀਫ ਤਾਂ ਉਹਨੂੰ ਵੀ ਹੁੰਦੀ ਹੈ ਨਾ, ਉਹ ਬੋਲੇ ਭਾਵੇਂ ਨਾ ਬੋਲੇ। ਇਹ ਠੀਕ ਹੈ ਕਿ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਆ ਕਿ ਕੇਜਰੀਵਾਲ ਸਾਹਿਬ ਮੇਰੇ ਵੱਡੇ ਭਰਾ ਹੈ, ਭਗਵੰਤ ਮਾਨ ਸਾਹਿਬ ਇਹ ਕਹਿੰਦੇ ਕਿ ਉਹਨਾਂ ਦੀ ਬਦੌਲਤ ਹੀ ਮੈਂ ਮੁੱਖ ਮੰਤਰੀ ਬਣਿਆ, ਪਰ ਇੱਕ ਗੱਲ ਯਾਦ ਰੱਖੋ, ਪੰਜਾਬ ਦੇ ਵਿੱਚ ਵੋਟ ਜਿਹੜੀ ਪਈ ਹੈ ਉਹ ਕੇਜਰੀਵਾਲ ਦੇ ਨਾਂ ਤੇ ਨਹੀਂ ਪਈ, ਇਹਨਾਂ ਦੀ ਕੰਪੇਨ ਸਟੈਂਡ ਹੀ ਨਹੀਂ ਕੀਤੀ ਸੀ ਉਨੀ ਦੇਰ ਤੱਕ ਜਿੰਨੀ ਦੇਰ ਭਗਵੰਤ ਮਾਨ ਦਾ ਨਾਂ ਬਤੌਰ ਮੁੱਖ ਮੰਤਰੀ ਪੇਸ਼ ਨਹੀਂ ਸੀ ਕੀਤਾ। ਸੋ ਭਗਵੰਤ ਮਾਨ ਦਾ ਨਾਂ ਪੇਸ਼ ਕੀਤਾ, ਵੋਟਾਂ ਭਗਵੰਤ ਮਾਨ ਦੇ ਨਾਂ ਤੇ ਪਈਆਂ। ਟਿਕਟਾਂ ਬਹੁ ਗਿਣਤੀ ਜਿਹੜੀਆਂ ਹੈਗੀਆਂ ਉਹ ਦਿੱਲੀ ਵਾਲਿਆਂ ਨੇ ਦਿੱਤੀਆਂ ਸੀ। ਇਸ ਕਰਕੇ ਜਿਹੜੀਆਂ ਦਿੱਲੀ ਵਾਲਿਆਂ ਨੇ ਟਿਕਟਾਂ ਦਿੱਤੀਆਂ ਸੀ, ਸਾਰੇ ਐਮਐਲਏ ਦੀ ਉਹਨਾਂ ਦੇ ਨਾਲ ਜਿਹੜੀ ਹੈਗੀ ਆ ਉਹ ਲਾਇਲਟੀ ਹੈ। ਪਰ ਜਿਹੜੀ ਦਖਲਅੰਦਾਜ਼ੀ ਹੈ, ਇਸ ਦਖਲਅੰਦਾਜ਼ੀ ਨਾਲ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਆਮ ਵਰਕਰ ਵੀ ਦੁਖੀ ਹੈ ਤੇ ਨਾਲ ਜਿਹੜੀ ਹੈਗੀ ਹੈ ਇਹ ਮਹਿਸੂਸ ਜਿਹੜੀ ਹੈਗੀ ਹੈ ਅਨਈਜ਼ੀਨੈਸ, ਉਹ ਵੱਡੇ ਲੀਡਰਾਂ ਨੂੰ ਵੀ ਹੋ ਰਹੀ ਹੈ। ਸੋ ਇਹ ਜਿਵੇਂ ਪੰਜਾਬ ਦੇ ਲੋਕਾਂ ਨੂੰ ਹੈ, ਇਸ ਕਰਕੇ ਮੇਰੀ ਤਾਂ ਸਮਝ ਇਹ ਬਣਦੀ ਹੈ ਕਿ ਜੇ ਆਮ ਆਦਮੀ ਪਾਰਟੀ ਦਾ ਭਲਾ ਇਸੇ ਗੱਲ ਦੇ ਵਿੱਚ ਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਥੋੜ੍ਹਾ ਜਿਹਾ ਝਟਕਾ ਲੱਗੇ। ਮੈਂ ਨਹੀਂ ਚਾਹੁੰਦਾ ਦਿਲੋਂ ਕਿ ਆਮ ਆਦਮੀ ਪਾਰਟੀ ਉੱਥੋਂ ਦੀ ਚੋਣ ਹਾਰੇ ਲੁਧਿਆਣਾ ਵੈਸਟ ਦੀ ਜਾਂ ਪੱਛਮੀ ਲੁਧਿਆਣਾ ਤੋਂ, ਪਰ ਜੇ ਆਮ ਆਦਮੀ ਪਾਰਟੀ ਦੇ ਵਜੂਦ ਨੂੰ ਬਚਾਉਣਾ ਹੈ ਤੇ ਜਿਹੜੀ ਬੇਲੋੜੀ ਦਖਲਅੰਦਾਜ਼ੀ ਹੈ ਇਹ ਬੰਦ ਕਰਾਉਣੀ ਹੈ ਜਾਂ ਕਿਸੇ ਹੱਦ ਤੱਕ ਇਹਨੂੰ ਘਟਵਾਉਣਾ ਹੈ, ਤਾਂ ਉੱਥੇ ਜ਼ਰੂਰੀ ਹੈ ਕਿ ਕਮਾਂਡ ਪੰਜਾਬ ਨੂੰ ਦਿੱਤੀ ਜਾਵੇ। ਹਾਂ, ਉਹ ਪਿੱਛੋਂ ਗਾਈਡ ਕਰ ਸਕਦੇ ਹੈ, ਲੇਕਿਨ ਚਿਹਰੇ ਤਾਂ ਜਿਹੜੇ ਪੰਜਾਬ ਦੇ ਹੋਣ ਨਾ। ਹੁਣ ਪੰਜਾਬ ਦੀ ਹਾਲਤ ਤਾਂ ਇਹ ਮੰਨਿਆ ਤਾਂ ਇਹ ਜਾ ਰਿਹਾ ਕਿ ਪੰਜਾਬ ਦੇ ਵਿੱਚ ਬਿਊਰੋਕ੍ਰੇਸੀ ਵੀ ਨਿਰਾਸ਼ ਹੋਈ ਪਈ ਹੈ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਕਿਹਦਾ ਹੁਕਮ ਮੰਨੀਏ। ਅਸੀਂ ਹੁਕਮ ਮੁੱਖ ਮੰਤਰੀ ਦਾ ਮੰਨੀਏ, ਅਸੀਂ ਹੁਕਮ ਮੰਤਰੀਆਂ ਦਾ ਮੰਨੀਏ, ਜਾਂ ਹੁਕਮ ਜਿਹੜੇ ਦਿੱਲੀ ਦੇ ਉੱਤੋਂ ਭਾਏ ਵੀ ਆ ਉਹਨਾਂ ਦਾ ਮੰਨੀਏ। ਜਦੋਂ ਪਾਵਰ ਸੈਂਟਰ ਦੋ ਦੋ ਹੋ ਜਾਣ ਸਾਰੇ ਪਾਸੇ, ਫਿਰ ਗੱਲ ਗੜਬੜ ਹੁੰਦੀ ਹੈ ਜੀ।
ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਜੇ ਤੁਸੀਂ ਵਿਕਾਸ ਕਰਾਉਣਾ ਲੁਧਿਆਣਾ ਦੇ ਵਿੱਚ ਤਾਂ ਸਾਨੂੰ ਜਿਤਾਓ, ਕੀ ਅਸੀਂ 1.5 ਸਾਲ ਦੇ ਵਿੱਚ ਪੂਰੇ ਸ਼ਹਿਰ ਦੀ ਨੁਹਾਰ ਬਦਲ ਕੇ ਰੱਖ ਦਿਆਂਗੇ।
ਜੇ ਆਪਾਂ ਲੁਧਿਆਣੇ ਦੇ ਵਿੱਚ ਵੇਖੀਏ ਤਾਂ ਮੇਰਾ ਖਿਆਲ ਹੈ ਕੋਈ ਵੀ ਉੱਥੇ ਇਹਨਾਂ ਦਾ ਐਮਐਲਏ ਹੈ ਨਹੀਂ ਬਾਕੀ ਵਿਰੋਧੀ ਧਿਰ ਦਾ, ਲਗਭਗ ਸਾਰੇ ਹੀ ਐਮਐਲਏ ਆਮ ਆਦਮੀ ਪਾਰਟੀ ਦੇ। ਤੇ ਜੇ ਵਿਕਾਸ ਕਰਾਉਣਾ ਹੈ ਤੇ ਮਰਨ ਤੋਂ ਪਹਿਲਾਂ ਉੱਥੋਂ ਦੇ ਐਮਐਲਏ ਗੁਰਪ੍ਰੀਤ ਸਿੰਘ ਗੋਗੀ ਸੀ। ਜੇ ਸੱਚਮੁੱਚ ਹੀ ਉਹਨਾਂ ਨੇ ਵਿਕਾਸ ਕਰਾਉਣ ਵਾਲੀ ਗੱਲ ਹੁੰਦੀ ਤਾਂ ਗੋਗੀ ਹੋਣਾਂ ਨੂੰ ਜੇਸੀਬੀ ਲੈ ਕੇ ਆ ਕੇ ਉਹ ਪੱਥਰ ਕਿਉਂ ਭੰਨਣਾ ਪੈਂਦਾ? ਇਹਦਾ ਮਤਲਬ ਹੈ ਉਹ ਇਸ ਗੱਲ ਤੋਂ ਦੁਖੀ ਸੀ। ਕੀ ਫਿਰ ਇਹ ਬੰਦਾ ਦੇਖ ਕੇ ਕਿ ਸੰਜੀਵ ਚੋਪੜਾ ਸਾਹਿਬ, ਸੌਰੀ, ਸੰਜੀਵ ਅਰੋੜਾ ਸਾਹਿਬ ਜਿਹੜੇ ਬਹੁਤ ਅਮੀਰ ਆਦਮੀ ਹੈ, ਜਿਨ੍ਹਾਂ ਦੇ ਬਾਰੇ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਬਹੁਤ ਅਮੀਰ ਆਦਮੀ ਹੈ, ਇਹਨਾਂ ਨੂੰ ਪੈਸੇ ਧੇਲੇ ਦੀ ਕੋਈ ਕਮੀ ਨਹੀਂ, ਇਹ ਆਪਦੇ ਕੋਲੋਂ ਵੀ ਲਾ ਸਕਦੇ ਹੈ। ਔਰ ਉਹਨਾਂ ਨੇ ਨਾਲੇ ਕਿਹਾ ਕਿ ਵਜ਼ੀਰਾਂ ਕੋਲੇ ਪੈਸਾ ਹੁੰਦਾ ਨੂੰ, ਵਜ਼ੀਰਾਂ ਕੋਲੇ ਪੈਸਾ ਕਿੰਨਾ ਕੁ ਪੈਸਾ ਹੈ? ਕੀ ਬਾਕੀ ਵਜ਼ੀਰ ਆਪਣੇ ਇਲਾਕਿਆਂ ਦੇ ਵਿੱਚ ਪੈਸਾ ਲਾ ਸਕੇ ਹੈ? ਕੀ ਬਾਕੀ ਐਮਐਲਏ ਆਪਣੇ ਇਲਾਕਿਆਂ ਦੇ ਵਿੱਚ ਪੈਸਾ ਲਾ ਸਕੇ ਹੈ? ਜਿਹੜੀਆਂ ਲਿੰਕ ਰੋਡਾਂ ਟੁੱਟੀਆਂ ਪਈਆਂ, ਬੁਰੀ ਹਾਲਤ ਹੋਈ ਪਈ ਹੈ। ਇਹ ਵੇਖਣ ਵਾਲੀ ਗੱਲ ਹੈ ਕਿ ਜੇ ਵਿਕਾਸ ਕਰਾਉਣਾ ਹੁੰਦਾ, 3 ਸਾਲ ਤਾਂ ਬੀਤ ਗਏ, 3 ਸਾਲਾਂ 'ਚ ਵਿਕਾਸ ਤਾਂ ਸਾਰੇ ਪੰਜਾਬ ਦਾ ਹੋਣਾ ਚਾਹੀਦਾ ਸੀ। ਪਰ ਕੀ ਜਿੱਥੇ ਬਾਈ ਇਲੈਕਸ਼ਨ ਹੋਊਗੀ ਉੱਥੇ ਹੀ ਵਿਕਾਸ ਹੋਣੇ? ਤੇ ਇਹ ਵਿਕਾਸ ਓਨਾ ਚਿਰ ਹੀ ਹੁੰਦਾ ਜਿੰਨੀ ਦੇਰ ਇਲੈਕਸ਼ਨ ਨਹੀਂ ਹੁੰਦੀ। ਗਿੱਦੜਬਾਹਾ ਦਾ ਵਿਕਾਸ ਕਿੰਨਾ ਕੁ ਹੋ ਗਿਆ? ਗਿੱਦੜਬਾਹਾ ਦੇ ਵਿੱਚ ਵੀ ਤਾਂ ਇਹੀ ਕਹਿੰਦੇ ਸੀ ਜੀ ਵਿਕਾਸ ਦੀਆਂ ਲਹਿਰਾਂ ਬਹਿਰਾਂ ਲਾ ਦਿਆਂਗੇ। ਜਿੱਦਾਂ ਇਲੈਕਸ਼ਨ ਹੋ ਗਈ, ਕਿੱਥੇ ਗਿਆ ਸਾਰਾ ਕੁਝ? ਵਿਕਾਸ ਨਾਲ ਹੀ ਉੱਡ ਗਿਆ।
ਇਸ ਕਰਕੇ ਇਹ ਕੋਈ ਕ੍ਰਾਈਟੇਰੀਆ ਨਹੀਂ ਇਸ ਗੱਲ ਨੂੰ ਆਪਾਂ ਰੱਖਿਆ ਜਾ ਸਕਦਾ ਕਿ ਜੇ ਉਹਨਾਂ ਦਾ ਕੈਂਡੀਡੇਟ ਜਿੱਤੂਗਾ। ਲੋਕਤੰਤਰ ਦਾ ਮਤਲਬ ਹੈ ਕਿ ਲੋਕਾਂ ਦਾ ਮਤ, ਜਿਹਨੂੰ ਲੋਕ ਚੰਗਾ ਸਮਝਣਗੇ ਉਹਨੂੰ ਜਿਤਾ ਦੇਣਗੇ। ਐਮਐਲਏ ਜਿਹੜੇ ਆ ਸਾਰੇ ਬਰਾਬਰ ਹੁੰਦੇ ਆ। ਸਾਡੀ ਬਦਕਿਸਮਤੀ ਹੈ ਪੰਜਾਬ ਦੇ ਵਿੱਚ ਕਿ ਵਿਰੋਧੀ ਧਿਰ ਦੇ ਐਮਐਲਏ ਨੂੰ ਇਗਨੋਰ ਕਰਨ ਵਾਸਤੇ ਕੋਈ ਪਾਰਟੀ ਹੋਵੇ, ਕਾਂਗਰਸ ਦੀ ਹਕੂਮਤ ਹੋਵੇ, ਅਕਾਲੀ ਦਲ ਦੀ ਹੋਵੇ ਜਾਂ ਹੁਣ ਅੱਜ ਆਮ ਆਦਮੀ ਪਾਰਟੀ ਦੀ ਹੈ, ਉੱਥੇ ਇਹ ਆਪਣੇ ਹਾਰੇ ਹੋਏ ਐਮਐਲਏ ਨੂੰ ਹਲਕਾ ਇੰਚਾਰਜ ਲਾ ਦਿੰਦੇ। ਇਹ ਜਿਹੜੀ ਹੈਗੀ ਆ ਪ੍ਰੋਬਲਮ ਹੈ। ਅਸਲ ਦੇ ਵਿੱਚ ਇਹ ਕੰਮ ਤਾਂ ਵਿਧਾਇਕਾਂ ਨੂੰ ਕਰਨਾ ਚਾਹੀਦਾ, ਵਿਧਾਇਕਾਂ ਦੀ ਕਾਰਵਾਈ, ਪਰ ਵਿਧਾਇਕਾਂ ਕੋਲੇ ਫੰਡ ਕਿੰਨੇ ਕੁ ਹੈ? ਪਾਰਲੀਮੈਂਟ ਦੇ ਮੈਂਬਰ ਦੇ ਕੋਲੇ 5 ਕਰੋੜ ਰੁਪਈਆ ਹੈ, ਸਾਲ ਦੇ ਵਿੱਚ 5 ਕਰੋੜ ਰੁਪਈਆ ਲਾ ਸਕਦੇ। ਜੇ ਅਸੀਂ ਉੱਥੇ ਦਾ ਵਿਕਾਸ ਕਰਾਉਣਾ ਤਾਂ ਫਿਰ ਪੰਜਾਬ ਦੀ ਤਾਂ ਲੋੜ ਹੀ ਨਹੀਂ। ਅਰੋੜਾ ਸਾਹਿਬ ਹਰ ਸਾਲ ਦਾ ਆਪਦਾ 5 ਕਰੋੜ ਉੱਥੇ ਲਾ ਦੇਣ, ਉਹ 5 ਕਰੋੜ ਨਾਲ ਬਥੇਰਾ ਵਿਕਾਸ ਹੋ ਸਕਦਾ, ਲੁਧਿਆਣੇ ਦੀਆਂ ਕਈ ਸੀਟਾਂ ਦਾ ਹੋ ਸਕਦਾ। ਇਹ ਜ਼ਰੂਰੀ ਤਾਂ ਨਹੀਂ ਵੀ ਉਹ ਐਮਐਲਏ ਬਣ ਕੇ ਕਰਨਗੇ ਵਿਕਾਸ। ਵਿਕਾਸ ਦੇ ਵਾਸਤੇ ਵੀ ਸਾਡਾ ਐਮਐਲਏ ਜਿਤਾਓ ਤੇ ਫਿਰ ਵਿਕਾਸ ਹੋਊਗਾ, ਇਹਦਾ ਮਤਲਬ ਇਹ ਤਾਂ ਫਿਰ ਜਿਹੜੀ ਹੈ ਥਿਉਰੀ ਗਲਤ ਹੈ ਕਿ ਇਹਨਾਂ ਦੀ। ਇਹ ਤਾਂ ਲੋਕਤੰਤਰ ਦਾ ਜਿਹੜਾ ਬੇਸਿਕ ਸਿਧਾਂਤ ਹੈ ਉਹਦੀ ਮੁਖਾਲਫਤ ਹੈ ਜੀ।
ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸਨ ਕਿ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟਾਂ ਪਾ ਦਿਓ, ਜੇ ਅਸੀਂ ਕੰਮ ਨਹੀਂ ਕੀਤਾ ਤਾਂ ਸਾਨੂੰ ਵੋਟਾਂ ਨਾ ਪਾਇਓ। ਕੀ ਲੱਗਦਾ ਕਿ ਹੁਣ ਕੰਮ ਕੀਤਾ ਹੋਇਆ ਤਾਂ ਫਿਰ ਚੋਣ ਪ੍ਰਚਾਰ ਕਿਉਂ ਕਰਨਾ ਪੈ ਰਿਹਾ ਲੁਧਿਆਣੇ ਦੇ ਵਿੱਚ?
ਨਹੀਂ, ਚੋਣ ਪ੍ਰਚਾਰ ਤਾਂ ਪੋਲੀਟੀਕਲ ਪਾਰਟੀਆਂ ਨੂੰ ਕਰਨਾ ਪੈਂਦਾ, ਕਰਨਾ ਚਾਹੀਦਾ, ਲੇਕਿਨ ਜਿਸ ਢੰਗ ਦੇ ਨਾਲ ਸਾਰਾ ਕੁਝ ਹੀ ਪ੍ਰਚਾਰ ਦੇ ਉੱਤੇ ਲਾ ਦਿੱਤਾ ਜਾਵੇ, ਸਾਰੀ ਸਰਕਾਰੀ ਮਸ਼ੀਨਰੀ ਤੁਸੀਂ ਪ੍ਰਚਾਰ 'ਚ ਝੋਕ ਦਿਓ, ਤਾਂ ਇਹਦਾ ਮਤਲਬ ਹੈ ਕਿ ਤੁਹਾਡਾ ਕੰਮ ਨਹੀਂ ਹੋਇਆ। ਜੇ ਇਲੈਕਸ਼ਨ ਸਰਕਾਰੀ ਮਸ਼ੀਨਰੀ ਨੇ ਲੜਨਾ ਹੈ, ਆਪਾਂ ਹੁਣ ਦੇਖਦੇ ਹਾਂ ਕਿ ਸਰਕਾਰੀ ਮਸ਼ੀਨਰੀ ਲੜਦੀ ਹੈ। ਤੁਸੀਂ ਇਹ ਦੇਖੋ ਕਿ ਕੱਲ ਬੱਸ ਅੱਡੇ ਨੂੰ ਲੈ ਕੇ ਬਠਿੰਡੇ ਤੋਂ ਕੁਝ ਲੋਕ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਸੀ, ਉਹਨਾਂ ਨੂੰ ਇੱਥੇ ਡਿਟੇਨ ਕਰ ਲਿਆ ਸੀ। ਉਹਨਾਂ ਨੂੰ ਕਹਿੰਦਾ ਨਹੀਂ ਜਾਣ ਦੇ, ਜੇ ਜਾਣਾ ਤਾਂ ਤੁਹਾਨੂੰ ਅੰਦਰ ਦੇਵਾਂਗੇ। ਇਸੇ ਤਰੀਕੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਗਈਆਂ। ਮੁੰਡਾ ਨਰਿੰਦਰਦੀਪ ਦੇ ਵਾਰਸ ਦੇ ਐਕਸ਼ਨ ਕਮੇਟੀ ਵਾਲੇ ਉੱਥੇ ਪ੍ਰੋਟੈਸਟ ਕਰਨ ਵਾਸਤੇ ਗਏ ਸੀ, ਉਹਨਾਂ ਨੂੰ ਕਿੰਨੀ ਤਕਲੀਫ ਦਾ ਸਾਹਮਣਾ ਕਰਨਾ ਪਿਆ। ਕਿੰਨੇ ਲੋਕ ਉੱਥੇ ਜਾਂਦੇ ਹੈ, ਸਰਕਾਰੀ ਮਸ਼ੀਨਰੀ ਨਾਲ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਦੂਜੀਆਂ ਪਾਰਟੀਆਂ ਵਾਲਿਆਂ ਨੂੰ ਰੋਕਿਆ ਜਾ ਰਿਹਾ, ਦੂਜੀਆਂ ਪਾਰਟੀਆਂ ਦੇ ਜਿਹੜੇ ਇਸ਼ਤਿਹਾਰ ਪਾੜੇ ਜਾ ਰਹੇ ਹੈ। ਅਸੀਂ ਜਿਹੜੀ ਹੈ ਦੇਖ ਰਹੇ ਹਾਂ, ਵੀਡੀਓਜ਼ ਦੇਖ ਰਹੇ ਹਾਂ ਕਿ ਬਰਿੰਦਰ ਢਿੱਲੋਂ ਕਿਵੇਂ ਇੱਕ ਬੰਦੇ ਦੇ ਗਲ ਪੈ ਰਿਹਾ ਵੀ ਤੂੰ ਸਰਕਾਰੀ ਅਫੀਸ਼ੀਅਲ ਆ, ਉਹ ਕਹਿੰਦਾ ਹਾਂਜੀ ਮੈਂ ਅਫੀਸ਼ੀਅਲ ਆ, ਤੂੰ ਆਸ਼ੂ ਦੇ ਕਿਉਂ ਲਾ ਰਿਹਾ? ਉਹਦੇ ਕੋਲ ਜਵਾਬ ਹੈ ਨਹੀਂ ਸੀ ਕੋਈ, ਜਿਹੜੇ ਉਹਦੇ ਪੋਸਟਰ ਵਗੈਰਾ ਲਾ ਰਹੇ ਸੀ। ਪ੍ਰਚਾਰ ਕਰਨਾ ਪੋਲੀਟੀਕਲ ਪਾਰਟੀਆਂ ਦਾ ਫਰਜ਼ ਹੁੰਦਾ, ਉਹਨਾਂ ਦਾ ਹੱਕ ਹੈ, ਉਹਨਾਂ ਦੀ ਡਿਊਟੀ ਹੈ, ਉਹ ਕਰਨ, ਪਰ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਨਾ ਹੋਵੇ। ਹੁਣ ਇੱਕ ਬੰਦੇ ਨੇ ਤਾਂ ਕੰਪਲੇਂਟ ਵੀ ਪਾਤੀ ਕੇਜਰੀਵਾਲ ਸਾਹਿਬ ਦੀ, ਉਹ ਕਹਿੰਦੇ ਜੀ ਕੇਜਰੀਵਾਲ ਸਾਹਿਬ ਧਮਕੀ ਦਿੰਦੇ ਆ ਕਿ ਵਿਕਾਸ ਤਾਂ ਹੀ ਹੋਊਗਾ ਜੇ ਤੁਸੀਂ ਸਾਡੇ ਬੰਦੇ ਨੂੰ ਜਿਤਾਓਗੇ। ਇਹਦਾ ਮਤਲਬ ਕਹਿੰਦੇ ਵੀ ਇਹ ਇੱਕ ਕਿਸਮ ਦਾ ਲਾਲਚ ਹੈ, ਇਹ ਵਿਕਾਸ ਦਾ ਲਾਲਚ ਦੇ ਕੇ ਵੋਟਾਂ ਹਾਸਲ ਕਰੋਗੇ ਤਾਂ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਹੈ।